ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਪਿੰਡ ਬੁਰਜ ਢਿਲਵਾਂ, ਜ਼ਿਲ੍ਹਾ ਮਾਨਸਾ, ਯਾਨੀ ਕਿ ਆਪਣੇ ਪਿੰਡ ਤੋਂ ਹੈ। ਆਪਾਂ ਪਹੁੰਚੇ ਹੋਏ ਆ ਆਪਣੇ ਮਿੱਤਰ ਨੂੰ, ਛੋਟਾ ਭਰਾ ਹੈ ਆਪਣਾ ਗਵਾਂਢੀ, ਕੱਚੇ ਕਿੱਲੇ ਇਹ ਮ- ਨਾਗਾ ਮਿੱਤਰੋ। ਸਾਰੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ, ਕੀ ਰਿਕਾਰਡ ਆ ਇਹਦਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਪਿੰਡ ਬੋਲਦੇ ਬਾਈ ਆਪਣਾ।
ਪਿੰਡ ਬੁਰਜ ਢਿਲਵਾਂ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ, ਉੱਚੀ ਬੋਲਣਾ ਬਾਈ।
ਠੀਕ ਹੈ।
ਲੈ ਬਾਈ, ਹੁਣ ਐਂ ਦੱਸ ਦੇ, ਆਹ ਨਗ ਵਿਕਾਊ ਹੈ?
ਹਾਂ ਬਾਈ।
ਕਿੰਨਵਾਂ ਸੂਆ ਹੈ?
ਛੇਵਾਂ।
ਛੇਵੇਂ ਸੂਏ ਮਿੱਤਰੋ ਇਹ ਮੱਝ ਆ। ਬਾਕੀ ਦੇਖਣ ਤੋਂ ਐਂ ਲੱਗਦਾ ਵੀ ਚੌਥੇ ਪੰਜਵੇਂ ਆ, ਪਰ ਬੰਦੇ ਸੱਚੀ ਸੁੱਚੀ ਬੋਲਣ ਵਾਲੇ ਬੰਦੇ ਨਾ, ਇਹਨਾਂ ਤੋਂ ਸਾਰਾ ਰਿਕਾਰਡ ਲਵਾਂਗੇ। ਲੈ ਬਈ, ਉਹਨਾਂ ਨੂੰ ਕਰ ਲੈ ਝੋਟੀ ਨੂੰ ਥੋੜਾ ਜਿਹਾ ਦਿਖਾ ਦਈਏ ਆਪਾਂ। ਬਾਕੀ ਨਾੜਾਂ ਨੂੜਾਂ ਮਿੱਤਰੋ ਤੁਸੀਂ ਪਿੰਡੇ ਦੀਆਂ ਚੈੱਕ ਕਰ ਸਕਦੇ ਹੋ, ਬਰੀਡ ਵਾਲੀ ਆ, ਘਰ ਦੇ ਰਵੇ ਚੋਂ ਆ। ਇੱਕ ਅੱਧਾ ਨਗ ਬਾਈ ਤਿਆਰ ਕਰਕੇ ਕੱਢਦੇ ਵੀ ਨਾ, ਹੁਣ ਪਸ਼ੂ ਜ਼ਿਆਦਾ ਹੋਣ ਕਰਕੇ ਮਗਰ ਝੋਟੀਆਂ ਵੀ ਤਿਆਰ ਆ, ਤਾਂ ਇਹ ਬਾਈ ਨਗ ਕੱਢ ਰਹੇ ਨੇ। ਕਿੰਨਾ ਦੁੱਧ ਪੀਕ ਦਾ ਰਿਹਾ ਜਮਾ ਬਾਈ ਜਿਹੜਾ ਇਹਦਾ ਪਿਛਲੇ ਸੂਏ ਦਾ ਚੋਇਆ?
ਅਠਾਰਾਂ ਲੀਟਰ ਬਾਈ।
ਅਠਾਰਾਂ ਲੀਟਰ ਤਸੱਲੀ ਵਾਲਾ ਸੀ?
ਪੱਕਾ।
ਠੀਕ ਹੈ, ਐਤਕੀ ਕਿੰਨਾ ਦੁੱਧ ਪਾ ਸਕਦੀ ਹੈ?
ਐਤਕੀ ਪਾ ਹੈ ਵੀਹ ਲੀਟਰ।
ਠੀਕ ਹੈ। ਬਾਕੀ ਮਿੱਤਰੋ ਦੁੱਧ ਹੁੰਦਾ ਸੇਵਾ ਦਾ, ਜਿਹੋ ਜਿਹਾ ਕੋਈ ਪਾ ਲੂ ਉਹੋ ਜਿਹਾ ਕੱਢ ਲੂ, ਠੀਕ ਹੈ ਨਾ, ਸੇਵਾ ਦੇ ਸਾਰੇ ਆ ਗੱਲ। ਲੈ ਮਿੱਤਰਾ ਜਸਨੇ ਮਾਰ ਦੇ ਓਏ ਕੈਮਰਾ, ਦਿਖਾ ਦੇ ਅੰਡਰ, ਬਹੁਤ ਜ਼ਿਆਦੇ ਸੋਹਣੀ ਹੈ। ਚਾਰੇ ਥਣਾਂ ਦਾ ਗੈਪ ਦੇਖ ਲਓ, ਮੋਟਾ ਚਵਾਈ ਵਾਲਾ ਸੋਹਣਾ ਪੀ- ਪੀੜ੍ਹੀ ਦੇ ਪਾਵੇ ਵਰਗਾ ਥਣ ਲੱਗਿਆ। ਅਗਾੜੀ ਪਿਛਾੜੀ ਕਰ ਲਓ ਚੈੱਕ ਮਿੱਤਰੋ, ਨਾੜਾਂ ਨੂੜਾਂ ਜਸਨੇ ਉਧਰੋਂ ਮਾਰ ਦੇ ਵੀਰੇ, ਜਮਾ ਦਿਖਾ ਦੇ ਅੰਡਰ, ਲਵਿਓ ਲਾ ਦੇ। ਜੇ ਤੁਹਾਨੂੰ ਮੈਂ ਗਰੋਥ ਦੀ ਗੱਲ ਕਰਾਂ ਨਾ ਮਿੱਤਰੋ, ਸਿੰਗਲ ਹੱਡੀ ਦੇ ਵਿੱਚ ਇਹ ਮੱਝ ਹੈ, ਬਹੁਤ ਜ਼ਿਆਦੇ ਬਿੱਡ ਉੱਚਾ ਹੈਗਾ ਤੇ ਚੰਗੀ ਇਹਦੇ ਮਗਰ ਕੱਟੀ ਹੈ। ਸਾਰੀ ਡਿਟੇਲ ਬਾਈ ਤੋਂ ਲਵਾਂਗੇ, ਮੇਲ ਕਾਫ ਹੈ ਕਿ ਫੀਮੇਲ ਝੋਟੀਆਂ, ਇਹ ਬਰੀਡ ਇਹਦੀਆਂ ਝੋਟੀਆਂ ਬਾਈ ਕਿਹੜੀਆਂ ਕਿਹੜੀਆਂ?
ਉਹ ਸਿਰੇ ਦੀ।
ਉਧਰੋਂ ਮਾਰਦੇ ਜਸਨ ਇੱਕ ਨੰਬਰ ਤੋਂ। ਆ ਝੋਟੀਆਂ ਮਿੱਤਰੋ ਇਸੇ ਨਗ ਦੀਆਂ ਨਾ, ਬਰੀਡ ਦੇ ਕੰਮ ਕਰਿਆ ਬਾਈਆਂ ਕੋਲੇ ਬਰੀਡ ਰਹਿ ਗਈ, ਹੁਣ ਬਾਈਆਂ ਨੇ ਇਹ ਸੇਲ ਕਰਨੀ ਹੈ। ਪਸ਼ੂ ਬਹੁਤ ਜ਼ਿਆਦੇ ਹੋਣ ਕਰਕੇ ਘਰੇਲੂ ਬੰਦੇ ਆ, ਖੇਤੀਬਾੜੀ ਕਰਨ ਵਾਲੇ ਬੰਦੇ ਆ, ਕੋਈ ਵਪਾਰ ਦਾ ਕੰਮ ਨਹੀਂ, ਕੱਚੇ ਕਿੱਲੇ ਆ ਮਿੱਤਰੋ। ਲੈ ਬਾਈ, ਹੁਣ ਜੇ ਇਹਦੇ ਆਪਾਂ ਰੇਟ ਦੀ ਗੱਲ ਕਰੀਏ, ਕਿੰਨਾ ਰੇਟ ਕਰਦਾ ਹੈ?
ਰੇਟ ਬਾਈ ਫੋਨ ਤੇ ਕਰਾਂਗੇ।
ਰੇਟ ਫੋਨ ਤੇ ਕਰੂ, ਫੋਨ ਨੰਬਰ ਬੋਲ ਦੇ ਬਾਈ।
ਨੱਬੇ ਚਾਰ ਸਤਾਰਾਂ ਚੌਂਤੀ ਦੋ ਪੰਤਾਲੀ।
ਇੱਕ ਵਾਰੀ ਹੋਰ ਬੋਲ ਦੇ।
ਨੱਬੇ ਚਾਰ ਸਤਾਰਾਂ ਚੌਂਤੀ ਦੋ ਪੰਤਾਲੀ।
ਲਓ ਵੀ ਮਿੱਤਰੋ, ਜਿਹੜੇ ਵੀ ਵੀਰ ਨੂੰ ਪਸੰਦ ਆਉਂਦੀ ਹੋਈ, ਫੋਨ ਨੰਬਰ ਵੀਡੀਓ 'ਚ ਬਾਈ ਨੇ ਬੋਲਤਾ, ਆਪਾਂ ਉੱਤੇ ਲਿਖ ਵੀ ਦੇਵਾਂਗੇ। ਬਾਈ ਅੱਜ ਸੂਈ ਨੂੰ ਕਿੰਨੇ ਦਿਨ ਹੋ ਗਏ?
ਤਿੰਨ ਦਿਨ ਬਾਈ।
ਤਿੰਨ ਦਿਨ ਬਾਈ ਦੱਸਦਾ ਸੂਈ ਨੂੰ ਹੋ ਗਏ। ਬਾਕੀ ਤਸੱਲੀ ਤੁਸੀਂ ਕੋਲੇ ਆ ਕੇ ਆਪ ਕਰ ਸਕਦੇ ਹੋ। ਜੇ ਤੁਹਾਨੂੰ ਮੈਂ ਗਰੋਥ ਦੀ ਗੱਲ ਕਰਾਂ ਨਾ, ਬਹੁਤ ਜ਼ਿਆਦਾ ਖੁੱਲੀ ਡੁੱਲੀ ਹੈ, ਚੰਗਾ ਦੁੱਧ ਰਿਕਾਰਡ ਕੱਢਣ ਵਾਲੀ ਹੈ। ਥੱਲੇ ਧੁੰਨ ਦੇ ਨਾਲ ਮਾਰ ਲਓ ਮਿੱਤਰੋ, ਜਮਾ ਹਰਿਆਣੇ ਵਾਲੀਆਂ ਮੱਝਾਂ ਵਾਲੀ ਗਰੋਥ ਹੈ, ਜਮਾ ਖੁੱਲੀ ਡੁੱਲੀ ਹੈ। ਲੈ ਬਾਈ, ਹੁਣ ਆਪਣਾ ਐਡਰੈਸ ਦੱਸ ਦੇ, ਘਰ ਕਿੱਥੇ ਜੇ ਆਪਣਾ?
ਭੈਣ ਚੂੜਾ ਵਾਲੀ ਸੜਕ ਤੇ, ਧਰਮਸ਼ਾਲਾ ਕੋਲ। ਪਰੇ ਪਰੇ ਪਰੇ।
ਲਓ ਵੀ ਮਿੱਤਰੋ, ਤੁਰਦੀ ਤੇ ਮਾਰ ਲਓ ਨਿਗਾਹ, ਬਹੁਤ ਜ਼ਿਆਦੇ ਖੁੱਲੀ ਡੁੱਲੀ ਹੈ। ਵਜਨ ਦੀ ਗੱਲ ਕਰਾਂ ਨਾ ਮਿੱਤਰੋ, ਬਹੁਤ ਜ਼ਿਆਦੇ ਵਜਨ ਵਾਲੀ ਹੈ, ਗਰੋਥ ਬਹੁਤ ਸੋਹਣੀ ਹੈ, ਬਾਈਆਂ ਨੇ ਤਿਆਰੀ ਬਹੁਤ ਸੋਹਣੀ ਕਰੀ ਹੈ, ਚੰਗੀ ਤਿਆਰ ਹੋਈ ਹੈ ਮਿੱਤਰੋ। ਮੋੜ ਲਾ ਬਈ, ਮੋੜ ਲਾ, ਕਰ ਲਓ ਚੈੱਕ ਮਿੱਤਰੋ।
ਦੇਖ ਲਓ ਮਿੱਤਰੋ, ਮਾਰ ਲਓ ਨਿਗਾਹ ਮਿੱਤਰੋ, ਧੁੰਨ ਤੋਂ ਲਾ ਕੇ ਸੂ ਤੱਕ ਅੰਡਰ ਲੱਗਿਆ ਹੋਇਆ, ਚੰਗੀ ਲਿਓਟੀ ਲੱਗੀ ਹੋਈ ਹੈ, ਬਹੁਤ ਜ਼ਿਆਦਾ ਖੁੱਲੀ ਡੁੱਲੀ ਹੈ। ਜੇ ਵਜਨ ਬਿੱਟ ਦੀ ਗੱਲ ਕਰਾਂ ਮਿੱਤਰੋ, ਪੂਰੀ ਜਮਾਂ ਐ ਗਰੋਥ ਵਾਲੀ ਹੈ, ਉੱਚੀ ਲੰਮੀ ਬੇਲ ਬੂਲ ਤੇ ਮਾਰ ਲਓ ਨਿਗਾਹ, ਕਰ ਲਓ ਚੈੱਕ। ਆ ਜਾ ਜਸਨੇ, ਉਰੇ ਆ ਜਾ ਲਈ ਆ। ਲਓ ਵੀ ਮਿੱਤਰੋ, ਅੱਜ ਦੀ ਵੀਡੀਓ ਆਪਣੀ ਇਹ ਨਗਦੀ ਰਹੂਗੀ। ਮਿਲਦੇ ਆ ਅਗਲੀ ਵੀਡੀਓ 'ਚ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ, thank you. ਕੱਟ ਲਾ।